ਤੁਸੀਂ ਮੇਰੀ ਮੇਰੀ ਪੈਲੀ ਵਿੱਚ ਆ ਕੇ ਦਾਤਰੀ ਫੜ ਕੇ ਤੇ ਕਣਕ ਵੱਢੋ, ਮੈਂ ਪਾਪਾਂ ਦਾ ਭਾਗੀ ਨਹੀਂ ਬਣਨਾ। ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ ਨੂੰ ਨਾਲ ਲੈ ਕਰਕੇ ਪਿੰਡ ਗਏ, ਲੰਬੜਦਾਰ ਦੇ ਕੋਲੋਂ ਵਹੀਆਂ ਲਈਆਂ ਤੇ ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ ਕਹਿੰਦੇ ਨੇ ਕਿ ਵਹੀਆਂ ਦੇ ਵਿੱਚ ਵੀ ਭਾਈ ਤਾਰੂ ਸਿੰਘ ਜੀ ਦੇ ਪਿਤਾ ਦਾ ਨਾਮ ਕਿਤੇ ਫੂਲ ਸਿੰਘ ਲਿਖਿਆ, ਕਿਤੇ ਦੂਲ ਸਿੰਘ ਲਿਖਿਆ, ਕਿਤੇ ਜੋਧ ਸਿੰਘ ਲਿਖਿਆ। ਕਹਿੰਦੇ ਇਸ ਤਰੀਕੇ ਦੇ ਨਾਲ ਜਿਹੜਾ ਮੈਂ ਜਿਹੜਾ ਕਹਿੰਦੇ ਇਸ ਸਿੱਟੇ ਦੇ ਉੱਪਰ ਉਪਜਿਆ। ਪ੍ਰਿੰਸੀਪਲ ਸਵਰਨ ਸਿੰਘ ਜੀ ਕਹਿੰਦੇ ਨੇ ਕਿ ਮੈਂ ਇਸ ਸਿੱਟੇ ਉੱਪਰ ਪਹੁੰਚਿਆ ਕਿ ਭਾਈ ਤਾਰੂ ਸਿੰਘ ਜੀ ਦੇ ਪਿਤਾ ਦਾ ਨਾਮ ਸਰਦਾਰ ਜੋਧ ਸਿੰਘ ਹੈ ਤੇ ਉਹਨਾਂ ਦੇ ਪਿਤਾ ਜੀ ਖਦਰਾਣੇ ਦੀ ਢਾਬ ਦੀ ਜੰਗ ਵਿੱਚ ਸ਼ਹੀਦ ਹੋਏ ਸਨ। ਸੋ ਇਹ ਰਵਾਇਤਾਂ ਚੱਲੀਆਂ ਆ ਰਹੀਆਂ, ਲਿਖਤੀ ਸਰੋਤ ਅੱਜ ਤੱਕ ਸਾਡੀਆਂ ਸੰਸਥਾਵਾਂ, ਸਾਡੇ ਜੋ ਵਿਦਵਾਨ ਨੇ। ਸੋ ਕਿਉਂਕਿ ਕੌਮ ਨੂੰ ਮੌਕਾ ਹੀ ਨਹੀਂ ਮਿਲਿਆ, ਇਹਦੇ ਵਿੱਚ ਵਿਦਵਾਨਾਂ ਦੀ ਕੋਈ ਗਲਤੀ ਨਹੀਂ, ਕਿਉਂਕਿ ਕੌਮ ਨੂੰ ਕਦੇ ਮੌਕਾ ਹੀ ਨਹੀਂ ਮਿਲਿਆ। ਤੁਸੀਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦੇਖ ਲਓ, ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੇ ਰਾਜਕਾਲ ਦੇ ਸਮੇਂ ਕੌਮ ਕੋਲ ਮੌਕਾ ਕਿੱਥੇ ਸੀ ਕਿ ਬਹਿ ਕੇ ਇਤਿਹਾਸ ਲਿਖੇ ਜਾਂ ਬਹਿ ਕੇ ਆਪਣੇ ਸਿਧਾਂਤਕ ਵਿਖਰੇਵੇਂ ਕਰੇ ਜਾਂ ਬਹਿ ਕੇ ਇਤਿਹਾਸ ਦੀ ਖੋਜ ਕਰੇ। ਕੌਮ ਦੇ ਤੇ ਪੈਰ ਘੋੜਿਆਂ ਦੀਆਂ ਰਕਾਬਾਂ 'ਚ ਪਏ ਰਹੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਕੁਝ ਸਾਹ ਮਿਲਿਆ, ਉਹ ਵੀ ਮਹਾਰਾਜੇ ਨੇ।